ਸਰਪੰਚ ਦੇ ਕਤਲ ਤੋਂ ਬਾਅਦ ਹੁਣ ਇੱਕ ਹੋਰ ਸਰਪੰਚ ਤੇ ਹਮਲਾ।
ਤਾਂ ਮੇਰੇ ਸਿਰ ਦੇ ਵਿੱਚ ਤਲਵਾਰ ਮਾਰੀ ਆ ਤੇ ਇੱਥੇ ਵੀ ਤਲਵਾਰ ਮਾਰੀ ਆ, ਇੱਥੇ ਖੰਡਾ ਮਾਰਿਆ ਮੇਰੇ।
ਸ਼ਰੇਆਮ ਘੜੀਸ ਘੜੀਸ ਕੁੱਟਿਆ ਸਰਪੰਚ ਤੇ ਉਸ ਦੀ ਪਤਨੀ।
ਬਾਹਰੋਂ ਘੱਟੋ ਘੱਟ ਇਹ ਜਿੰਨੇ 15-16 ਜਾਣੇ ਨੇ ਮੈਨੂੰ ਇਕੱਠੇ ਤੇ ਅਟੈਕ ਕਰ ਦਿੱਤਾ। ਉਹਦੇ ਵਿੱਚ ਮੇਰੇ ਕੱਲ੍ਹ ਖੰਡੇ ਤਲਵਾਰਾਂ ਵੀ ਜਿੱਦਾਂ ਮੇਰੇ ਮਾਰੀਆਂ ਗਈਆਂ।
ਪੀੜਤ ਸਰਪੰਚ ਦਾ ਦਾਅਵਾ, ਪੁਲਿਸ ਦੀ ਵਰਦੀ ਵੀ ਪਾੜੀ।
ਠੀਕ ਹੈ ਨਾ, ਵਾਈਫ ਨੂੰ ਮੇਰੀ ਨੂੰ ਕੁੱਟਿਆ ਗਿਆ, ਠੀਕ ਹੈ। ਇੰਨਾ ਹਮੇਸ਼ਾ ਮਤਲਬ ਉਹਨੇ ਪੁਲਿਸ ਦੀ ਵਰਦੀ ਪਾੜੀ ਆ ਉਸ ਬੰਦੇ ਦੀ।
ਬੇਰਹਿਮੀ ਨਾਲ ਕੁੱਟਮਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸਰਪੰਚ ਤੇ ਧਾਵਾ ਬੋਲਿਆ ਗਿਆ, ਉਸ ਨੂੰ ਘੜੀਸਿਆ ਜਾ ਰਿਹਾ, ਉਸ ਦੇ ਲੱਤਾਂ ਮੁੱਕੀਆਂ ਮਾਰੀਆਂ ਜਾ ਰਹੀਆਂ ਨੇ। ਇਲਜ਼ਾਮ ਲਗਾਏ ਗਏ ਨੇ ਕਿ ਪਿੰਡ ਦੇ ਇਹਨਾਂ ਲੋਕਾਂ ਵੱਲੋਂ ਸਰਪੰਚ ਤੇ ਤਲਵਾਰਾਂ ਖੰਡੇ ਮਾਰੇ ਗਏ ਨੇ, ਜਿਸ ਕਾਰਨ ਸਰਪੰਚ ਤੇ ਉਸ ਦੀ ਪਤਨੀ ਗੰਭੀਰ ਜ਼ਖਮੀ ਹੋ ਗਏ। ਕਾਫੀ ਸਮਾਂ ਇਹਨਾਂ ਲੋਕਾਂ ਵੱਲੋਂ ਸਰਪੰਚ ਦੀ ਖਿੱਚਧੂਹ ਕੀਤੀ ਗਈ ਹੈ, ਉਸ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਇਸ ਕੁੱਟਮਾਰ ਦੌਰਾਨ ਸਰਪੰਚ ਦੀ ਪਤਨੀ ਵੱਲੋਂ ਆਪਣੇ ਪਤੀ ਨੂੰ ਛਡਾਉਣ ਦੀ ਕਾਫੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਚੱਲਦੇ ਇਹਨਾਂ ਲੋਕਾਂ ਨੇ ਸਰਪੰਚ ਦੀ ਪਤਨੀ ਨੂੰ ਵੀ ਨਹੀਂ ਬਖਸ਼ਿਆ, ਉਸ ਤੇ ਵੀ ਜਾਨਲੇਵਾ ਹਮਲਾ ਕਰ ਦਿੱਤਾ। ਕਾਫੀ ਮੁਸ਼ੱਕਤ ਬਾਅਦ ਸਰਪੰਚ ਨੂੰ ਇਹਨਾਂ ਲੋਕਾਂ ਦੇ ਚੁੰਗਲ ਚੋਂ ਛਡਾਇਆ ਗਿਆ। ਕੁੱਟਮਾਰ ਦੇ ਸ਼ਿਕਾਰ ਸਰਪੰਚ ਤੇ ਉਸ ਦੀ ਪਤਨੀ ਨੂੰ ਤੁਰੰਤ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਇਲਜ਼ਾਮ ਲੱਗ ਰਹੇ ਨੇ ਕਿ ਇਹਨਾਂ ਲੋਕਾਂ ਵੱਲੋਂ ਪੁਲਿਸ ਮੁਲਾਜ਼ਮ ਨਾਲ ਵੀ ਬਦਸਲੂਕੀ ਕੀਤੀ ਗਈ ਹੈ, ਉਸ ਦੀ ਵਰਦੀ ਨੂੰ ਹੱਥ ਪਾਇਆ ਗਿਆ ਹੈ। ਆਖਰ ਕਿਉਂ ਵੱਡੀ ਗਿਣਤੀ 'ਚ ਇਹਨਾਂ ਲੋਕਾਂ ਵੱਲੋਂ ਸਰਪੰਚ ਤੇ ਉਸ ਦੇ ਪਰਿਵਾਰ ਨੂੰ ਕੁੱਟਿਆ ਗਿਆ ਹੈ? ਇਹ ਤੁਸੀਂ ਪੀੜਤ ਸਰਪੰਚ ਦੇ ਮੂੰਹੋਂ ਹੀ ਸੁਣ ਲਓ।
ਮੇਰਾ ਸਰ ਅਮਨਦੀਪ ਸਿੰਘ, ਮੌਜੂਦਾ ਸਰਪੰਚ ਹਾਂ ਪਿੰਡ ਬੱਸੀ ਉਮਰ ਖਾਂ ਦਾ ਜੀ ਮੈਂ। ਇਹ ਸਰ 3 ਤਰੀਕ ਨੂੰ 6:30 ਵਜੇ ਮੈਨੂੰ ਸਾਡੇ ਜੋ ਪਿੰਡ ਦੇ ਹੈੱਡ ਗ੍ਰੰਥੀ ਸੀਗੇ, ਉਹਨਾਂ ਦਾ ਮੈਨੂੰ ਫੋਨ ਆਇਆ, ਤੁਸੀਂ ਛੇਤੀ ਗੁਰਦੁਆਰਾ ਸਾਹਿਬ ਇੱਥੇ ਪਹੁੰਚੋ। ਜਦੋਂ ਮੈਂ ਉੱਥੇ ਜਾ ਕੇ ਦੇਖਿਆ, ਉਹਨਾਂ ਨੇ ਜੋ ਮੈਨੂੰ ਦੱਸਿਆ, ਉੱਥੇ ਗੁਰੂ ਦੀ ਗੋਲਕ ਵਗੈਰਾ ਨੂੰ ਉੱਥੇ ਜਾ ਕੇ ਛੇੜਛਾੜ ਕੀਤੀ ਗਈ ਸੀਗੀ। ਜੋ ਉੱਥੇ ਫਲਾਵਰ ਪਏ ਉਹਨਾਂ ਨੂੰ ਵੀ ਅੱਗ ਲੱਗੀ ਹੋਈ ਸੀਗੀ ਅਤੇ ਜੋ ਸੀਗੀ ਮੋਮ ਦੀਆਂ ਕੈਂਡਲਾਂ ਨੂੰ ਕਾਫੀ ਮਾਤਰਾ ਵਿੱਚ ਉੱਥੇ ਪਿਘਲਾਇਆ ਗਿਆ ਸੀਗਾ ਅਤੇ ਜੋ ਗੋਲਕ ਸੀਗੀ ਉਹ ਪੂਰੀ ਕਾਲੀ ਹੋ ਚੁੱਕੀ ਸੀਗੀ ਅਤੇ ਉੱਥੇ ਕਾਫੀ ਖਲਾਰਾ, ਮਤਲਬ ਮਿੱਟੀ ਵਗੈਰਾ ਕਾਫੀ ਖਿਲਰੀ ਹੋਈ ਸੀਗੀ ਉੱਥੇ। ਉਹਦੇ ਫਿਰ ਗੋਲਕ ਦੇ ਵਿੱਚੋਂ ਪੈਸੇ ਵੀ ਚੋਰੀ ਕੀਤੇ ਗਏ ਸੀਗੇ ਅਤੇ ਲਮਸਮ ਉੱਥੋਂ ਬੜੀ ਮੁਸ਼ਕਿਲ ਨਾਲ ਸ਼ਾਇਦ ਮਹਾਰਾਜ ਦਾ ਸਰੂਪ ਉੱਥੇ ਬਚਿਆ ਆ ਅਤੇ ਉੱਥੇ ਮਤਲਬ ਅੱਗ ਲੱਗਣ ਦੇ ਚਾਂਸ ਕਾਫੀ ਜ਼ਿਆਦਾ ਸੀਗੇ। ਉੱਥੇ ਬਚਾਅ ਹੋ ਗਿਆ, ਬਟ ਉੱਥੇ ਜੋ ਪਲਾਸਟਿਕ ਦੇ ਫਲਾਵਰ ਸੀਗੇ ਉੱਥੇ ਉਹਨਾਂ ਨੂੰ ਅੱਗ ਲੱਗੀ ਸੀ ਮਤਲਬ ਉੱਥੇ। ਹਾਂਜੀ, ਫਿਰ ਜਦੋਂ ਆਪਾਂ ਉਹਨੂੰ ਪੁੱਛਿਆ ਗ੍ਰੰਥੀ ਸਾਹਿਬ ਨੂੰ ਕਿ ਕਿੱਦਾਂ, ਉਹ ਕਹਿੰਦਾ ਜਦੋਂ ਮੈਂ ਇੱਥੇ ਆਇਆ ਸੀਗਾ ਤਾਂ ਇੱਥੇ ਸਾਡੇ ਹੀ ਪਿੰਡ ਦਾ ਇੱਕ ਬੰਦਾ ਆ ਅਮਰ ਸਿੰਘ, ਉਹ ਇੱਥੇ ਬੈਠਾ ਸੀਗਾ। ਜਦੋਂ ਉਹਨੂੰ ਪੁੱਛਿਆ ਸੀ ਮੈਂ ਕਿ ਤੂੰ ਇੱਥੇ ਕੀ ਕਰਦਾ, ਉਹ ਕਹਿੰਦਾ ਮੈਂ ਇੱਥੇ ਸਫਾਈ ਕਰਦਾ। ਅਤੇ ਫਿਰ ਉਹਨਾਂ ਨੂੰ ਸ਼ੱਕ ਪਿਆ। ਜਦੋਂ ਉਹਨਾਂ ਨੇ ਦੇਖਿਆ ਤਾਂ ਉੱਥੇ ਗੁਰੂ ਦੀ ਗੋਲਕ ਵਗੈਰਾ ਸਾਰੀ ਕਾਲੀ ਹੋਈ ਪਈ ਸੀਗੀ, ਅੱਗ ਲੱਗੀ ਹੋਈ ਸੀ ਉੱਥੇ। ਫਿਰ ਉਹਨਾਂ ਨੇ ਅਤੇ ਫਿਰ ਮੈਂ ਫਟਾਫਟ ਮੌਕੇ ਨੂੰ ਆਪਣਾ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਹਰਿਆਣੇ ਥਾਣੇ ਦੇ ਵਿੱਚ, ਤੁਸੀਂ ਇੱਥੇ ਛੇਤੀ ਤੋਂ ਛੇਤੀ ਆ ਜਾਓ। ਫਿਰ ਜਦੋਂ ਅਸੀਂ ਸਾਰਾ ਮਾਮਲਾ ਦੇਖਿਆ, ਜਦੋਂ ਹੌਲੀ ਹੌਲੀ ਸਾਨੂੰ ਪਤਾ ਲੱਗਦਾ ਗਿਆ ਮੰਦਰ 'ਚ ਵੀ ਚੋਰੀ ਹੋਈ ਆ, ਪੀਰਾਂ ਦੀ ਮਸਜਿਦ ਦੇ ਵਿੱਚ ਚੋਰੀ ਹੋਈ ਆ ਅਤੇ ਨਾਲ ਦੇ ਕਿਸੇ ਘਰ ਵਿੱਚ ਉੱਥੇ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ।
ਇੱਕੋ ਰਾਤ ਤੇ ਚਾਰ ਜਗ੍ਹਾਵਾਂ 'ਤੇ ਜੀ?
ਇੱਕੋ ਰਾਤ ਦੇ ਵਿੱਚ ਸਰ ਚਾਰ ਚੋਰੀਆਂ ਕੀਤੀਆਂ ਗਈਆਂ। ਜਦੋਂ ਪਿੰਡ ਦੇ ਜੋ ਜਿਸ ਬੰਦੇ ਨੇ ਇਹ ਗੁਨਾਹ ਕੀਤਾ ਸੀਗਾ, ਅਸੀਂ ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਗਏ ਹਾਂ ਤਾਂ ਉਹਨਾਂ ਨੇ ਕਿਹਾ ਕਿ ਬੰਦਾ ਸਾਡਾ ਘਰ ਹੈ ਨਹੀਂ, ਅਸੀਂ ਰਾਤ ਹੀ ਉਸ ਨੂੰ ਘਰੋਂ ਇੱਥੋਂ ਕੱਢ ਦਿੱਤਾ ਗਿਆ ਆ। ਫਿਰ ਜਦੋਂ ਉਹ ਨਾਲ ਦੇ ਘਰ ਦੇ ਵਿੱਚ ਸਾਨੂੰ ਪਤਾ ਲੱਗਾ, ਸ਼ੱਕ ਹੋਇਆ ਕਿ ਇੱਥੇ ਹੋ ਸਕਦਾ ਹੈ, ਜੋ ਕਿ ਘਰ ਖਾਲੀ ਸੀਗਾ ਉਹ। ਫਿਰ ਅਸੀਂ ਉਸ ਘਰ ਦੇ ਵਿੱਚ ਜਦੋਂ ਦੇਖਿਆ, ਜਿੰਦੇ ਕੁੰਡੇ ਖੋਲ੍ਹ ਕੇ ਦੇਖਿਆ ਤਾਂ ਉਹ ਅੰਦਰ ਬੰਦਾ ਲੰਮਾ ਪਿਆ ਹੋਇਆ ਸੀਗਾ ਅਤੇ ਸ਼ਾਇਦ ਉਹ ਉਸ ਟਾਈਮ ਵੀ ਸਾਨੂੰ ਨਸ਼ੇ ਦੀ ਡੋਜ਼ ਵਿੱਚ ਬੰਦਾ ਲੱਗਾ ਉਹ। ਅਤੇ ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮੋਹਰੇ ਹੋ ਕੇ ਉਹਨੂੰ ਪੁੱਛਿਆ ਕਿ ਤੁਸੀਂ ਇਹਨੂੰ ਪੁੱਛੋ ਹੁਣ ਆਪਣੇ ਹਿਸਾਬ ਨਾਲ, ਅਤੇ ਜਦੋਂ ਉਸ ਨੂੰ ਪੁੱਛਿਆ ਗਿਆ ਕਿ ਹਾਂ ਵੀ ਤੇਰੇ ਜੋ ਚਾਰ ਚੋਰੀਆਂ ਤੂੰ ਇਕੱਲੇ ਨੇ ਕੀਤੀਆਂ ਉਹ, ਤਾਂ ਉਸਨੇ ਇੱਕ ਸਾਡੇ ਹੀ ਪਿੰਡ ਦਾ ਲੱਕੀ ਸਿੰਘ ਉਰਫ ਭਿੰਡੀ ਆ, ਜਿਸ ਦਾ ਨਾਮ ਲਿਆ ਕਿ ਇਹ ਬੰਦਾ ਵੀ ਮੇਰੇ ਨਾਲ ਰਾਤ ਚੋਰੀ ਕਰਨ ਦੇ ਵਿੱਚ ਸ਼ਾਮਲ ਸੀ। ਅਤੇ ਜਦੋਂ ਪੁਲਿਸ ਪ੍ਰਸ਼ਾਸਨ ਨੇ ਆਪਾਂ ਉੱਥੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ ਸੀਗੀ, ਉਸ ਬੰਦੇ ਦਾ ਨਾਮ ਨੋਮੀਨੇਸ਼ਨ ਕੀਤਾ ਆ ਅਤੇ ASI Gurcharan Singh ਸਾਡੇ ਨਾਲ ਸੀਗਾ ਉਸ ਮੌਕੇ 'ਤੇ। ਉਹ ਜਦੋਂ ਬਲਵੀਰ ਸਿੰਘ ਭਿੰਡੀ ਨੂੰ ਉੱਥੇ ਪੁੱਛਿਆ ਗਿਆ ਤਾਂ ਉੱਥੇ ਕਾਕਾ ਆ ਗਿਆ, ਕਾਕੇ ਦੀਆਂ ਭੈਣਾਂ, ਜੋ ਸੰਦੀਪ ਸਿੰਘ ਕਾਕਾ ਮੌਕੇ ਦਾ ਪੈਂਚ ਮੈਂਬਰ ਵੀ ਹੈਗਾ ਆ, ਉਸ ਨੇ ਉਸ ਨੂੰ ਅਰੈਸਟ ਕਰਨ ਤੋਂ ਉਸਨੇ ਉਹਦੇ ਵਿੱਚ ਆਪਣਾ ਵਾਧਾ ਪਾਈ ਆ ਕਿ ਤੁਸੀਂ ਇਸ ਨੂੰ ਜੋ ਲੱਕੀ ਸਿੰਘ ਨੂੰ ਤੁਸੀਂ ਅਰੈਸਟ ਨਹੀਂ ਕਰ ਸਕਦੇ। ਅਤੇ ਉਸ ਦੇ ਵਿੱਚ ਮੈਂ ਵੀ ਰਿਕੁਐਸਟ ਕੀਤੀ ਸੰਦੀਪ ਸਿੰਘ ਨੂੰ ਵੀ ਤੂੰ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਆ, ਤੂੰ ਇਹਦੇ ਵਿੱਚ ਤੂੰ ਇਸ ਨੂੰ ਨਾ ਰੋਕ। ਸਾਡੇ ਗੁਰੂ ਘਰ ਦੇ ਵਿੱਚ ਚੋਰੀਆਂ ਹੋਈਆਂ ਆ, ਮੰਦਰ ਦੇ ਵਿੱਚ ਗੋਲਕਾਂ ਚੋਰੀ ਹੋਈਆਂ ਆ, ਇਹ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਤੂੰ ਸਾਡੇ ਨਾਲ ਕੋਆਪਰੇਟ ਕਰ। ਜੇ ਬੰਦਾ ਹੋਊਗਾ ਗਲਤ ਹੋਊਗਾ ਤਾਂ ਪੁਲਿਸ ਇਹ ਚੀਜ਼ ਨੂੰ ਪੁਲਿਸ ਪ੍ਰਸ਼ਾਸਨ ਦੇਖੂਗੀ, ਠੀਕ ਹੈ, ਇਹ ਮਾਮਲਾ ਆਪਣੇ ਆਪ ਹੀ ਹੈਂਡਲ ਹੋਊਗਾ, ਪੁਲਿਸ ਪ੍ਰਸ਼ਾਸਨ ਇਹਨੂੰ ਦੇਖੂਗੀ। ਪਰ ਉਸਨੇ ਕੋਈ ਉਸ ਦੀ ਨਹੀਂ ਮਤਲਬ ਸਾਡੀ ਕੋਈ ਵੀ ਉਸਨੇ ਆਪਣਾ ਗੱਲ ਨੂੰ ਮੰਨੀ ਨਹੀਂ ਹੈਗੀ ਅਤੇ ਇਹਨਾਂ ਨੇ ਗੁਰਚਰਨ ਜੋ ASA ਸੀਗਾ ਉਸ ਦੇ ਕੱਪੜੇ ਪਾੜਨੇ ਸ਼ੁਰੂ ਕਰ ਦਿੱਤੇ, ਖਿੱਚਾਤਾਨੀ ਕੀਤੀ, ਤੁਸੀਂ ਇਹਨੂੰ ਛੱਡ ਦਿਓ। ਇਹਨਾਂ ਨੇ ਮੌਕੇ 'ਤੇ ਜੋ ਲੱਕੀ ਸਿੰਘ ਸੀਗਾ ਉਸ ਨੂੰ ਗੁਰਚਰਨ ਨੂੰ ਫੜ ਕੇ ਉਸ ਨੂੰ ਫਰਾਰ ਕਰਾਤਾ, ਤੂੰ ਇੱਥੋਂ ਦੌੜ ਜਾ। ਅਤੇ ਮੌਕੇ 'ਤੇ ਜੋ ਵੀ ਸੀਗਾ ਫਿਰ ਉਸ ਨੂੰ ਮੈਂ ਖੁਦ ਪੁਲਿਸ ਜੋ ਬੰਦਾ ਸੀਗਾ ਉਸ ਨੂੰ ਜਾ ਕੇ ਛੁਡਵਾਇਆ ਕਿ ਤੁਸੀਂ ਇੱਦਾਂ ਨਾ ਕਰੋ, ਇਹ ਸਰਕਾਰੀ ਅਫਸਰ ਹੈਗਾ ਆ।
ਅੱਛਾ, ਅਫਸਰ ਨੂੰ ਤੁਸੀਂ ਛੁਡਵਾਇਆ ਫਿਰ?
ਹਾਂਜੀ, ਕਿਉਂਕਿ ਤੁਸੀਂ ਇੱਦਾਂ ਉਹ ਸਰ ਦੋ ਜਾਣੇ ਸੀਗੇ, ਇੱਕ ਬੰਦੇ ਨੇ ਨਾਲ ਉਹਨਾਂ ਦੇ ਵੀ ਉਹਨਾਂ ਨੇ ਵੀ ਹੈਲਪ ਕੀਤੀ, ਬਟ ਉਹਨਾਂ ਨੇ ਨਾਲ ਲੱਗਦਾ ਉਹਨਾਂ ਨੇ ਵੀਡੀਓ ਵੀ ਕੈਪਚਰ ਕੀਤੀ ਮੌਕੇ ਦੀ।
ਉਹ ਇਕੱਲੇ ਹੀ ਸੀਗੇ ਕਿ ਦੋ ਜਣੇ ਸੀਗੇ ਜੀ ਪੁਲਿਸ ਵਾਲੇ? ਠੀਕ ਹੈ ਜੀ।
ਹਾਂਜੀ, ਉਹ ਮੌਕੇ ਦੀ ਸਾਰੀ ਵੀਡੀਓਗ੍ਰਾਫੀ ਜੀ ਹੈਗੀ ਆ। ਇਹਨਾਂ ਨੇ ਜੋ ਮੌਕੇ 'ਤੇ ਦੋਸ਼ੀ ਸੀਗੇ ਸਾਰੇ ਫਰਵਾਰਕ ਉਹ ਇਹਨਾਂ ਨੇ ਜੋ ਵੀ ਸੀਗੇ ਸਾਰੇ ਦੌੜ ਗਏ ਉੱਥੋਂ। ਘਟਨਾ ਤੋਂ ਬਾਅਦ ਜਦੋਂ ਪੁਲਿਸ ਪ੍ਰਸ਼ਾਸਨ ਥਾਣੇ ਚਲਾ ਗਿਆ ਉਸ ਨੂੰ ਲੈ ਕੇ ਅਮਰ ਸਿੰਘ ਨੂੰ, ਉਸ ਤੋਂ ਬਾਅਦ ਅਸੀਂ ਸਾਰੀ ਜਗ੍ਹਾ ਦੇ ਵਿੱਚ ਫਿਰ ਆਪਾਂ ਮੰਦਰ ਦੇ ਵਿੱਚ ਗਏ। ਮੰਦਰ ਦੇ ਵਿੱਚ ਕੈਮਰੇ ਲੱਗੇ ਹੋਏ ਹਨ। ਜਦੋਂ ਅਸੀਂ ਮੰਦਰ ਦੇ ਵਿੱਚ ਉੱਥੇ ਕੈਮਰੇ ਚੈੱਕ ਕੀਤੇ, ਰਿਕਾਰਡਿੰਗ ਸਾਰਾ ਕੁਛ ਹੀ ਦੇਖਿਆ। ਉੱਥੇ ਇੱਕ ਦੋ ਬੰਦਿਆਂ ਦੀ ਐਕਟੀਵਿਟੀ ਸਾਨੂੰ ਲੱਗੀ ਆ। ਜੋ ਅਮਰ ਸਿੰਘ ਸੀਗਾ ਉਹਦੀ ਐਕਟੀਵਿਟੀ ਪ੍ਰੋਪਰ ਉਹਦੇ ਵਿੱਚ ਨਜ਼ਰ ਆਈ, ਅੰਦਰ ਗਿਆ, ਉਹਨੇ ਗੋਲਕ ਚੱਕੀ ਦਿਖਾਈ ਦਿੱਤਾ ਆ। ਉਹ ਸਾਰੀ ਅੱਧੇ ਅੱਧੇ ਪੌਣੇ ਘੰਟੇ ਦੀ ਐਕਟੀਵਿਟੀ ਜਦੋਂ ਅਸੀਂ ਨੋਟ ਕੀਤੀ, ਇਸ ਟਾਈਮ ਦਾ ਲਮਸਮ ਟਾਈਮ ਸੀਗਾ 11:30 ਵਜੇ। ਜਦੋਂ ਅਸੀਂ ਮੰਦਰ ਦੇ ਗੇਟ ਤੋਂ ਬਾਹਰ ਲੱਗੇ ਆਉਣ ਅਤੇ ਕਾਕਾ ਜੋ ਮੌਜੂਦਾ ਪੈਂਚ ਹੈ, ਬਾਹਰੋਂ ਘੱਟੋ ਘੱਟ 16-17 ਬੰਦੇ ਉੱਥੇ ਬਾਹਰ ਖੰਡੇ ਤਲਵਾਰਾਂ ਲੈ ਕੇ ਖੜ੍ਹੇ ਸੀਗੇ। ਅਤੇ ਉਹਨਾਂ ਨੇ ਜਦੋਂ ਸਾਡੇ ਉੱਪਰ ਨਾ ਸਾਨੂੰ ਕਿਹਾ ਕਿ ਤੁਸੀਂ ਬਾਹਰ ਨਿਕਲੋ, ਤੁਹਾਨੂੰ ਅੱਜ ਜਾਨੋਂ ਮਾਰ ਦੇਣਾ, ਕੁੱਟਣਾ ਮਾਰਨਾ ਆ, ਅੱਜ ਤੁਹਾਨੂੰ ਜੀਂਦਾ ਨਹੀਂ ਛੱਡਣਾ ਹੈਗਾ। ਫਿਰ ਸਾਡੇ ਦੋ ਤਿੰਨ ਬੰਦੇ ਜੋ ਕਰਨੈਲ ਸਿੰਘ ਸੀਗਾ ਜਾਂ ਇੱਕ ਰਜੀਵ ਆ ਭੁੰਗੇ ਤੋਂ, ਉਹਨਾਂ ਨੇ ਉਹਨਾਂ ਨੂੰ ਪੁੱਛ ਗਿੱਛ ਕੀਤੀ ਵੀ ਹਾਂ ਵੀ ਤੁਸੀਂ ਦੱਸੋ ਯਾਰ, ਤੁਸੀਂ ਇੱਦਾਂ ਨਾ ਕਰੋ, ਇਹ ਤਾਂ ਇੱਕ ਸਾਡੇ ਗੁਰੂ ਘਰ ਦੇ ਵਿੱਚ ਚੋਰੀ ਹੋਈ, ਅਸੀਂ ਉਹਦੀ ਇਨਕੁਆਇਰੀ ਚੱਲਦੀ ਪਈ ਆ। ਜਦੋਂ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦੀ ਵੀ ਕੋਈ ਗੱਲ ਨਹੀਂ ਮੰਨੀ ਅਤੇ ਫਿਰ ਮੇਰੀ ਵਾਈਫ ਨੇ ਵੀ ਮੈਨੂੰ ਰੋਕਿਆ ਕਿ ਤੁਸੀਂ ਨਾ ਜਾਓ। ਮੈਂ ਕਿਹਾ ਨਹੀਂ, ਇੱਦਾਂ ਦਾ ਕੁਛ ਨਹੀਂ ਲੱਗਾ ਹੋਣਾ, ਅਸੀਂ ਤਾਂ ਇਨਵੈਸਟੀਗੇਸ਼ਨ ਚੱਲਦੇ ਉਹ ਆਪਣਾ ਕਰਦੇ ਪਏ ਹਾਂ। ਅਤੇ ਜਦੋਂ ਮੈਂ ਬਾਹਰ ਨਿਕਲਿਆ ਤਾਂ ਇਹਨਾਂ ਨੇ ਮੇਰੇ 'ਤੇ ਉਸੇ ਟਾਈਮ ਹਮਲਾ ਸ਼ੁਰੂ ਕਰ ਦਿੱਤਾ। ਮੇਰੇ ਸਿਰ ਦੇ ਵਿੱਚ ਤਲਵਾਰ ਮਾਰੀ ਆ ਅਤੇ ਇੱਥੇ ਵੀ ਤਲਵਾਰ ਮਾਰੀ ਆ, ਇੱਥੇ ਖੰਡਾ ਮਾਰਿਆ ਮੇਰੇ।
ਇੱਕ ਵੀਡੀਓ ਵੀ ਆਈ ਹੈ ਤੁਹਾਡੀ, ਬਹੁਤ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਤੁਹਾਨੂੰ ਥੱਲੇ ਸੁੱਟ ਕੇ।
ਫਿਰ ਹਾਂਜੀ ਸਰ, ਇਹਨਾਂ ਨੇ ਮੈਨੂੰ ਬਾਹਰੋਂ ਘੱਟੋ ਘੱਟ ਇਹ ਜਿੰਨੇ 15-16 ਜਣੇ ਨੇ ਮੈਨੂੰ ਇਕੱਠੇ 'ਤੇ ਅਟੈਕ ਕਰ ਦਿੱਤਾ। ਉਹਦੇ ਵਿੱਚ ਮੇਰੇ ਕਹਿ ਲਓ ਖੰਡੇ ਤਲਵਾਰਾਂ ਮੇਰੇ ਜਿੱਦਾਂ ਮੇਰੇ ਮਾਰੀਆਂ ਗਈਆਂ।
ਜੀ।
ਉਹਦੇ 'ਤੇ ਬੜੀ ਮੁਸ਼ਕਿਲ ਨਾਲ ਪਿੰਡ ਵਾਸੀਆਂ ਨੇ ਮੈਨੂੰ
ਤੁਹਾਡੇ ਮਿਸਿਸ ਕਿੱਦਾਂ ਜ਼ਖਮੀ ਹੋਏ ਭੈਣ ਜੀ ਹੁਣੀ ਕਿੱਦਾਂ ਉਹਨਾਂ ਦੇ ਕੀ?
ਇਹ ਵੀ ਮੇਰੇ ਨਾਲ ਸੀਗੇ। ਪਹਿਲਾਂ ਇਹਨਾਂ ਦੇ ਬਾਲ ਬਾਲ ਖਿੱਚੇ ਇਹਨਾਂ ਨੇ, ਇਹਨਾਂ ਨੂੰ ਵੀ ਕੁੱਟਿਆ ਮਾਰਿਆ ਉਹਨਾਂ ਨੇ ਕਾਫੀ। ਫਿਰ ਉਹਨਾਂ ਕੋਲ ਬੜੀ ਮੁਸ਼ਕਿਲ ਨਾਲ ਛੁੱਟ ਕੇ ਇਹਨਾਂ ਨੇ, ਜਦੋਂ ਮੈਂ ਡਿੱਗਿਆ ਹੋਇਆ ਸੀਗਾ, ਇਹਨਾਂ ਨੇ ਮੈਨੂੰ ਥੋੜ੍ਹਾ ਕਵਰ ਕੀਤਾ ਆ ਕੇ।
ਕਿਸ ਪਾਰਟੀ ਤੋਂ ਤੁਸੀਂ ਸਰਪੰਚ ਹੋ?
ਵੈਸੇ ਤਾਂ ਸਰ ਸਰਪੰਚ ਦੀ ਕੋਈ ਪਾਰਟੀ ਨਹੀਂ ਹੁੰਦੀ ਅਤੇ ਮੈਂ ਵੈਸੇ ਜੋ ਵੀ ਹੈਗੇ ਆ ਸਾਡੇ ਜਦੋਂ ਆਮ ਆਦਮੀ ਪਾਰਟੀ ਆਈ ਸੀਗੀ, ਆਪਾਂ ਉਹਨਾਂ ਦੇ ਨਾਲ ਕਾਫੀ ਮਤਲਬ ਉਹਨਾਂ ਦੇ ਨਾਲ ਰਹੇ ਹਾਂ। ਜੋ ਵੀ ਹੈ ਸਾਨੂੰ ਬਹੁਤ ਵਧੀਆ ਗਰਾਂਟਾਂ ਵੀ ਦਿੱਤੀਆਂ, ਜੋ ਸਾਡਾ ਪਿੰਡ ਨੂੰ ਕਾਫੀ ਡਿਵੈਲਪਮੈਂਟ ਵੀ ਕਰਵਾਇਆ ਆਪਾਂ ਨਾ। ਵਾਈਫ ਨੂੰ ਮੇਰੀ ਨੂੰ ਕੁੱਟਿਆ ਗਿਆ, ਠੀਕ ਹੈ। ਇੰਨਾ ਹਮੇਸ਼ਾ ਮਤਲਬ ਉਹਨੇ ਪੁਲਿਸ ਦੀ ਵਰਦੀ ਪਾੜੀ ਆ ਉਸ ਬੰਦੇ ਦੀ।
ਇਹ ਹੈਰਾਨ ਕਰਦਾ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ। ਪੀੜਤ ਸਰਪੰਚ ਮੁਤਾਬਕ ਉਹਨਾਂ ਦੇ ਪਿੰਡ 'ਚ ਇੱਕ ਨਹੀਂ, ਦੋ ਨਹੀਂ, ਚਾਰ ਚਾਰ ਚੋਰੀ ਦੀਆਂ ਵਾਰਦਾਤਾਂ ਹੋਈਆਂ ਸੀ ਤੇ ਜਦੋਂ ਉਹਨਾਂ ਵੱਲੋਂ ਪੁਲਿਸ ਨਾਲ ਮਿਲ ਕੇ ਮਾਮਲੇ ਦੀ ਜਾਂਚ ਕਰਵਾਈ ਜਾ ਰਹੀ ਸੀ ਤਾਂ ਇਸ ਦੌਰਾਨ ਹੀ ਕੁਝ ਲੋਕਾਂ ਨੇ ਉਹਨਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ। ਪਿੰਡ ਵਿਚਾਲੇ ਸ਼ਰੇਆਮ ਉਸ ਦੀ ਕੁੱਟਮਾਰ ਕੀਤੀ ਗਈ।
ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਸੀਗੇ, ਤਾਂ ਜਦੋਂ ਉਹ ਫੁਟੇਜ ਚੈੱਕ ਕਰਕੇ ਮੰਦਰੋਂ ਬਾਹਰ ਆਉਂਦੇ ਨੇ ਤਾਂ ਉਕਤ ਵਿਅਕਤੀਆਂ ਦੇ ਵੱਲੋਂ, ਜੋ ਕਿ ਪਿੰਡ ਦੇ ਵਿਅਕਤੀ ਦੱਸੇ ਜਾ ਰਹੇ ਨੇ, ਉਹਨਾਂ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ ਜਾਂਦਾ ਹੈ, ਜੋ ਕਿ ਹੁਣ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਚੱਲ ਰਹੇ ਨੇ। ਜਿਸ ਤੋਂ ਬਾਅਦ ਥਾਣਾ ਹਰਿਆਣਾ ਦੀ ਪੁਲਿਸ ਦੇ ਕੋਲ ਮਾਮਲਾ ਪਹੁੰਚਦਾ ਹੈ ਤੇ ਥਾਣਾ ਹਰਿਆਣਾ ਦੀ ਪੁਲਿਸ ਦੇ ਵੱਲੋਂ ਵੀ ਹੁਣ ਵੱਖ-ਵੱਖ ਮਾਮਲੇ ਦਰਜ ਕਰਕੇ ਇਸ ਪੂਰੇ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਸ ਵਾਰਦਾਤ ਨੂੰ ਲੈ ਕੇ ਅਜੇ ਤੱਕ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜ਼ਰੂਰ ਸ਼ੁਰੂ ਕਰ ਦਿੱਤੀ ਗਈ ਹੈ। ਦੇਖਣਾ ਹੋਵੇਗਾ ਪੁਲਿਸ ਵੱਲੋਂ ਮਾਮਲੇ 'ਚ ਅੱਗੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।